ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਕਿ ਸੋਮਵਾਰ ਨੂੰ ਛੱਤ ਦੇ ਉੱਤੇ ਇਹ ਇੱਕ ਚੀਜ਼ ਪਾ ਦਿਓ, ਤੁਹਾਡੇ ਇਸ਼ਾਰੇ ਤੇ ਹੀ ਸਾਰਾ ਕੁਝ ਹੋਵੇਗਾ। ਵਾਹਿਗੁਰੂ ਹਰੇਕ ਜੀਵ ਨੂੰ ਜੀਵਨ ਦਾਨ ਦਿੰਦੇ ਹਨ, ਉਹ ਸਭ ਤੋਂ ਵੱਡੇ ਹਨ। ਜਿਹੜੇ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲੈਂਦੇ ਹਨ, ਉਹ ਮਨੁੱਖ ਬੜੇ ਹੀ ਭਾਗਾਂ ਵਾਲੇ ਹੁੰਦੇ ਹਨ, ਕਿਸਮਤ ਵਾਲੇ ਹੁੰਦੇ ਹਨ। ਉਹਨਾਂ ਨੂੰ ਫਿਰ ਕੋਈ ਵੀ ਮੁਸ਼ਕਲ ਤੰਗ ਪਰੇਸ਼ਾਨ ਨਹੀਂ ਕਰਦੀ। ਅੱਜ ਆਪਾਂ ਐਵੇਂ ਦੀ ਜੁਗਤ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨਾਲ ਸਾਡੇ ਜੀਵਨ ਦੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ, ਸਾਡੀਆਂ ਸਾਰੀਆਂ ਹੀ ਚਿੰਤਾਵਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਉਹ ਜੀਵਨ ਸੰਬੰਧੀ ਭਾਵੇਂ ਹੋਣ, ਕਲੇ ਕਲੇਸ਼ ਹੈ ਜਾਂ ਕੋਈ ਡਰ ਹੈ ਜਾਂ ਮੁਸ਼ਕਲ ਹੈ, ਇਹ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਹੋਵੇਗਾ। ਤਾਂ ਸਾਧ ਸੰਗਤ ਜੀ, ਇਹ ਜੁਗਤ ਤੁਸੀਂ ਵਿਸ਼ਵਾਸ ਅਤੇ ਸ਼ਰਧਾ ਦੇ ਨਾਲ ਕਰੋ, ਤੁਸੀਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦਾ ਦੇਖੋਗੇ। ਤਾਂ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਤਾਂ ਆਪਾਂ ਸਭ ਹੀ ਜਾਣਦੇ ਹਾਂ ਕਿ ਸਕਾਰਾਤਮਕ ਅਤੇ ਨਕਾਰਾਤਮਕ ਊਰਜਾ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਆਪਣੇ ਘਰ ਸਕਾਰਾਤਮਕ ਊਰਜਾ ਦਾ ਵਾਸ ਕਰੇ ਅਤੇ ਨਕਾਰਾਤਮਕ ਤਾਕਤਾਂ ਹਮੇਸ਼ਾ ਘਰ ਦੇ ਬਾਹਰ ਹੋ ਜਾਣ। ਹਰ ਕੋਈ ਘਰ ਦੇ ਵਿੱਚ ਸੁੱਖ ਸਹੂਲਤਾਂ ਚਾਹੁੰਦਾ ਹੈ ਕਿ ਮੇਰੇ ਘਰ ਦੇ ਵਿੱਚ ਹਰ ਇੱਕ ਸੁੱਖ ਸਹੂਲਤ ਹੋਵੇ, ਜੀ ਸਾਰੇ ਤੰਦਰੁਸਤ ਰਹਿਣ, ਨਿਰੋਗ ਰਹਿਣ, ਕਿਸੇ ਨੂੰ ਵੀ ਕੋਈ ਰੋਗ ਨਾ ਹੋਵੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸੁੱਖ ਅਤੇ ਹਰ ਖੁਸ਼ੀ ਹਮੇਸ਼ਾ ਦੇ ਲਈ ਸਾਡੇ ਘਰ ਆ ਜਾਵੇ, ਘਰ ਆ ਕੇ ਥਾਂ ਬਣਾ ਲਵੇ, ਤਾਂ ਇਹ ਕੰਮ ਜ਼ਰੂਰ ਕਰੋ। ਸਾਧ ਸੰਗਤ ਜੀ, ਜੋ ਲੋਕ ਕਹਿੰਦੇ ਹਨ ਕਿ ਉਹਨਾਂ ਨੂੰ ਅੰਦਰ ਹੀ ਅੰਦਰ ਮੁਸ਼ਕਲਾਂ ਪਰੇਸ਼ਾਨੀਆਂ ਤੰਗ ਕਰਦੀਆਂ ਹਨ, ਜਿਨ੍ਹਾਂ ਨੂੰ ਚਿੰਤਾ ਲੱਗੀ ਰਹਿੰਦੀ ਹੈ, ਤਾਂ ਉਹਨਾਂ ਦੇ ਅੰਦਰ ਇਹ ਬਦਲਾਵ ਜ਼ਰੂਰ ਆਉਣਗੇ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੁਦਰਤ ਦੁਆਰਾ ਸਾਜੀ ਹੋਈ ਹਰੇਕ ਚੀਜ਼ ਸੋਹਣੀ ਹੁੰਦੀ ਹੈ, ਹਰੇਕ ਚੀਜ਼ ਦਾ ਕੋਈ ਨਾ ਕੋਈ ਮਹੱਤਵ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਆਪਾਂ ਕਿਹੜਾ ਕੰਮ ਰੋਜ਼ ਆਪਣੇ ਘਰ ਦੀ ਛੱਤ ਦੇ ਉੱਪਰ ਕਰਨਾ ਹੈ ਤੇ ਇਸ ਦੇ ਨਾਲ ਕਿਹੜੇ 5 ਬਦਲਾਵ ਤੁਹਾਡੇ ਜੀਵਨ ਦੇ ਵਿੱਚ ਹੋਣਗੇ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਹਰ ਰੋਜ਼ ਪੰਛੀਆਂ ਨੂੰ ਦਾਣਾ ਪਾਣੀ ਪਾਉਣਾ ਹੈ। ਹੁਣ ਦਾਣਾ ਪਾਣੀ ਕਿਹੜਾ ਪਾਉਣਾ ਹੈ? ਸਭ ਤੋਂ ਪਹਿਲੀ ਗੱਲ ਕਿ ਕਣਕ ਅਤੇ ਥੋੜ੍ਹੇ ਜਿਹੇ ਮੱਕੀ ਦੇ ਦਾਣੇ ਲੈ ਲਓ। ਇਸ ਨੂੰ ਉਬਾਲ ਕੇ ਹੁਣ ਇਸ ਨੂੰ ਕਦੋਂ ਸੁੱਟਣੇ ਹਨ, ਇਸ ਨਾਲ ਕੀ ਹੋਵੇਗਾ, ਆਪਾਂ ਵੀਡੀਓ ਵਿੱਚ ਵਿਸਤਾਰ ਦੇ ਨਾਲ ਦੱਸਾਂਗੇ।
ਸਾਧ ਸੰਗਤ ਜੀ, ਕੁਦਰਤ ਦੁਆਰਾ ਸਾਜੀ ਹਰ ਇੱਕ ਚੀਜ਼ ਬੜੀ ਸੋਹਣੀ ਹੁੰਦੀ ਹੈ। ਪੰਛੀਆਂ ਨੂੰ ਪ੍ਰੇਮ, ਸਨੇਹ, ਪਿਆਰ ਦਾ ਸੰਕੇਤ ਮੰਨਿਆ ਜਾਂਦਾ ਹੈ। ਜਿਸ ਕਿਸੇ ਦੇ ਘਰ ਕਦੀ ਕੋਈ ਝਗੜਾ ਕਲੇਸ਼ ਹੁੰਦਾ ਹੈ ਜਾਂ ਘਰ ਵਾਲਾ ਜਾਂ ਘਰ ਵਾਲੀ ਦੇ ਆਪਸ ਦੇ ਵਿੱਚ ਨਹੀਂ ਬਣਦੀ, ਉਹ ਰੋਜ਼ ਹੀ ਛੱਤ ਦੇ ਉੱਪਰ ਪਾਣੀ ਅਤੇ ਦਾਣਾ ਜ਼ਰੂਰ ਪਾਓ। ਭਾਵੇਂ ਚੌਲਾਂ ਦੇ ਟੋਟੇ ਹੋ ਗਏ, ਭਾਵੇਂ ਕਣਕ ਦੇ ਟੋਟੇ ਲੈ ਲਓ, ਇਹ ਰੋਜ਼ ਹੀ ਰੱਖੋ। ਰੋਜ਼ ਸਵੇਰੇ ਉੱਠ ਕੇ ਉਹਨਾਂ ਨੂੰ ਪਾਣੀ ਵੀ ਪਾਉਣਾ ਅਤੇ ਤਾਜ਼ਾ ਪਾਣੀ ਹੀ ਪਾਉਣਾ ਹੈ। ਉਸ ਥਾਂ ਨੂੰ ਤੁਸੀਂ ਹਰ ਰੋਜ਼ ਸਾਫ਼ ਸੁਥਰਾ ਕਰੋ ਅਤੇ ਫਿਰ ਉੱਥੇ ਭਾਵੇਂ ਇੱਕ ਮੁੱਠ ਭਰ ਕੇ ਦਾਣਿਆਂ ਦੀ ਪਾ ਦਿਓ। ਇਸ ਨਾਲ ਘਰ ਦੇ ਵਿੱਚ ਕਲੇਸ਼ ਵੀ ਖਤਮ ਹੁੰਦਾ ਹੈ ਅਤੇ ਬਰਕਤ ਵੀ ਪੈਂਦੀ ਹੈ। ਜੇਕਰ ਮਨੁੱਖ ਭੁੱਖੇ ਪਿਆਸੇ ਜਨੌਰਾਂ ਪੰਛੀਆਂ ਨੂੰ ਪਾਣੀ ਜਾਂ ਦਾਣਾ ਪਾਉਂਦਾ ਹੈ ਜਾਂ ਰੋਟੀ ਪ੍ਰਸ਼ਾਦਾ ਪਾਉਂਦਾ ਹੈ ਤਾਂ ਉਸਦੇ ਸਾਰੇ ਹੀ ਪਾਪ ਖਤਮ ਹੋ ਜਾਂਦੇ ਹਨ। ਕਿਸੇ ਜਨੌਰ ਨੂੰ ਜੇਕਰ ਸੱਟ ਲੱਗੀ ਹੋਵੇ, ਕੁਝ ਵੀ ਹੋਇਆ ਹੋਵੇ, ਉਹਦੇ ਜ਼ਖਮ 'ਤੇ ਦਵਾ ਦਾਰੂ ਲਾਉਣ ਨਾਲ ਵੀ ਪੁੰਨ ਮਿਲਦਾ ਹੈ। ਇਹ ਵੀ ਸੰਗਤ ਜੀ ਕਿਹਾ ਜਾਂਦਾ ਹੈ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਘਰ ਦੀ ਛੱਤ 'ਤੇ ਚੌਲਾਂ ਦੇ ਦਾਣੇ ਪਾਉਂਦਾ ਹੈ, ਉਹਦੇ ਸਰੀਰ ਦੇ ਸਾਰੇ ਰੋਗ ਖਤਮ ਹੋ ਜਾਂਦੇ ਹਨ। ਕਿਉਂਕਿ ਕਿਸੇ ਦੀ ਅਸੀਸ ਜਿੰਨੀ ਛੇਤੀ ਕੰਮ ਕਰਦੀ ਹੈ, ਓਨੀ ਛੇਤੀ ਕਦੇ ਕੋਈ ਦਵਾਈ ਵੀ ਅਸਰ ਨਹੀਂ ਕਰਦੀ। ਆਪਣੇ ਘਰ ਦੇ ਹਿੱਸੇ ਦੇ ਵਿੱਚੋਂ ਕੁਝ ਚੌਲ, ਆਟਾ, ਕਣਕ ਪਾਉਣ ਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਅਸਰ ਹੁੰਦਾ ਹੈ ਤੇ ਉੱਥੇ ਅੰਨ ਅਤੇ ਧਨ ਦੀ ਕਦੇ ਵੀ ਕਮੀ ਨਹੀਂ ਹੁੰਦੀ। ਜੋ ਰੋਜ਼ ਸਵੇਰੇ ਤਾਜ਼ਾ ਜਲ ਅਤੇ ਕੁਝ ਮੁੱਠੀ ਭਾਵੇਂ ਛੋਲਿਆਂ ਦੀ ਲੈ ਲਓ ਜਾਂ ਫਿਰ ਕਣਕ ਹੋ ਜਾਵੇ, ਚੌਲ ਹੋ ਗਏ, ਭਾਵੇਂ ਦਲੀਆ ਲੈ ਲਓ, ਭਾਵੇਂ ਰੋਟੀ ਦੇ ਟੁਕੜੇ ਛੋਟੇ-ਛੋਟੇ ਕਰਕੇ ਉਹ ਲੈ ਲਓ, ਉਹ ਛੱਤ ਦੇ ਉੱਤੇ ਸੁੱਟ ਦਿਓ। ਉਹਦੇ ਨਾਲ ਤੁਹਾਡੇ ਆਮਦਨ ਦੇ ਸਰੋਤ ਵਧਣਗੇ, ਤੁਹਾਨੂੰ ਕਾਮਯਾਬੀ ਮਿਲੇਗੀ ਤੇ ਸਿਰ 'ਤੇ ਤੁਹਾਡੇ ਜੋ ਵੀ ਕਰਜ਼ਾ ਹੋਵੇਗਾ ਉਹ ਉਤਰ ਜਾਵੇਗਾ। ਪਰ ਇਹ ਸਭ ਦੇ ਨਾਲ ਕੁਝ ਗੱਲਾਂ ਦਾ ਹਮੇਸ਼ਾ ਸੰਗਤ ਜੀ ਧਿਆਨ ਰੱਖਣਾ ਹੈ ਕਿ ਘਰ ਦੀ ਛੱਤ ਹਮੇਸ਼ਾ ਸਾਫ਼ ਹੋਣੀ ਚਾਹੀਦੀ ਹੈ। ਜੋ ਵੀ ਉੱਤੇ ਸਮਾਨ ਪਿਆ ਹੈ, ਜੋ ਨਹੀਂ ਵਰਤਦੇ, ਉਹ ਹਮੇਸ਼ਾ ਜ਼ਰੂਰਤਮੰਦ ਲੋਕਾਂ ਨੂੰ ਦੇਵੋ। ਜੇ ਦੇਣ ਦੇ ਲਾਇਕ ਨਹੀਂ ਹੈ ਤਾਂ ਬਾਹਰ ਕੱਢ ਦਿਓ। ਜਦੋਂ ਆਪਾਂ ਰੋਜ਼ ਉੱਤੇ ਦਾਣਾ ਪਾਣੀ ਪਾਵਾਂਗੇ ਤੇ ਵੱਖ-ਵੱਖ ਤਰ੍ਹਾਂ ਦੇ ਪੰਛੀ ਆਉਣਗੇ, ਵਿੱਠਾਂ ਕਰਨਗੇ ਤੇ ਖਲਾਰਾ ਵੀ ਹੋਵੇਗਾ। ਇਸ ਲਈ ਇਸ ਥਾਂ ਨੂੰ ਰੋਜ਼ ਸਾਫ਼ ਕਰੋ, ਨਹੀਂ ਤਾਂ ਉਹ ਨਾਲ ਹੀ ਆਪਣਾ ਗੰਦ ਵੀ ਖਾਈ ਜਾਣਗੇ ਤਾਂ ਪੁੰਨ ਦੀ ਥਾਂ ਪਾਪ ਲੱਗੇਗਾ। ਮਨੁੱਖ ਆਪਣੀ ਮਿਹਨਤ ਅਤੇ ਬੁੱਧੀ ਦੇ ਨਾਲ ਉਹ ਸਭ ਕੁਝ ਹਾਸਲ ਕਰ ਸਕਦਾ ਹੈ ਜੋ ਉਹ ਚਾਹੁੰਦਾ ਹੈ, ਜੋ ਵੀ ਉਹਦੇ ਮਨ ਦੇ ਵਲਵਲੇ ਹਨ, ਜੋ ਵੀ ਉਹਦੇ ਮਨ ਦੀ ਇੱਛਾ ਹੈ। ਪਰ ਜੇਕਰ ਉਹਨਾਂ ਦੇ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਵੀ ਲੈਂਦਾ ਹੈ ਤਾਂ ਅਰਦਾਸ ਕਰਕੇ ਹਰੇਕ ਕੰਮ ਨੂੰ ਸ਼ੁਰੂ ਕਰਦਾ ਹੈ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਹਰ ਕੰਮ ਨੇਪਰੇ ਚੜ੍ਹਦੇ ਹਨ।
ਕਰਮਾਂ ਦੇ ਦੁੱਖ ਸੁੱਖ ਹਨ, ਜੇ ਚੰਗੇ ਕਰਮ ਕਰਾਂਗੇ ਤਾਂ ਸੁੱਖ ਹੀ ਪ੍ਰਾਪਤ ਹੋਣਗੇ। ਇਹ ਗੱਲ ਤੋਂ ਆਪਾਂ ਸਭ ਜਾਣਦੇ ਹਾਂ। ਸਾਡੇ ਆਸੇ-ਪਾਸੇ ਗਾਂ, ਪਸ਼ੂ, ਹੋਰ ਕਈ ਤਰ੍ਹਾਂ ਦੇ ਪਸ਼ੂ ਹਨ, ਤਾਂ ਉਹਨਾਂ ਨੂੰ ਰੋਜ਼ ਇੱਕ ਦੋ ਪ੍ਰਸ਼ਾਦਾ ਰੋਟੀ ਜ਼ਰੂਰ ਪਾਓ। ਇਹ ਤਾਂ ਆਪਾਂ ਜਾਣਦੇ ਹਾਂ ਕਿ ਪਹਿਲਾਂ ਜੋ ਮਾਈਆਂ ਬਜ਼ੁਰਗ ਹੁੰਦੀਆਂ ਸਨ, ਜਦੋਂ ਪ੍ਰਸ਼ਾਦਾ ਪਾਣੀ ਬਣਾਉਂਦੀਆਂ ਸਨ ਤਾਂ ਪ੍ਰਸ਼ਾਦਾ ਪਾਣੀ ਵੱਧ ਬਣਾ ਲੈਂਦੀਆਂ ਸਨ। ਜੇਕਰ ਸਾਡੇ ਘਰ ਵਿੱਚ ਕੋਈ ਵੀ ਆਵੇ ਤਾਂ ਉਹ ਕਦੇ ਵੀ ਭੁੱਖਾ ਨਾ ਜਾਵੇ। ਇਸ ਨਾਲ ਉਹ ਆਪਣੇ ਘਰ ਦਾ ਦਸਵੰਧ ਕਿਸੇ ਨਾ ਕਿਸੇ ਆਨੇ ਬਹਾਨੇ ਜ਼ਰੂਰ ਕੱਢਦੀਆਂ ਸਨ। ਇਸ ਦੇ ਨਾਲ ਘਰ ਪਰਿਵਾਰ ਵਿੱਚ ਬਰਕਤ ਦਾ ਵਾਸ ਹੁੰਦਾ ਸੀ, ਘਰ ਪਰਿਵਾਰ ਵੱਧਦਾ ਫੁੱਲਦਾ ਸੀ ਅਤੇ ਧਨ ਦੀ ਕਮੀ ਕਦੇ ਨਹੀਂ ਹੁੰਦੀ ਸੀ। ਜੇਕਰ ਤੁਸੀਂ ਕਣਕ ਉਬਾਲ ਕੇ, ਮੱਕੀ ਦੇ ਦਾਣੇ ਉਬਾਲ ਕੇ ਛੱਤ 'ਤੇ ਰੱਖ ਦਵੋ ਤਾਂ ਇਹਦੇ ਨਾਲ ਵੀ ਬੜਾ ਚੰਗਾ ਕੰਮ ਹੈ। ਐਵੇਂ ਕਰਨ ਦੇ ਨਾਲ ਮਨੁੱਖ ਦੀ ਆਰਥਿਕ ਸਥਿਤੀ ਬਹੁਤ ਜਲਦੀ ਠੀਕ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਕੁੱਤਾ ਜਾਂ ਘਰ ਦੇ ਆਸ-ਪਾਸ ਪਾਲਤੂ ਜਾਨਵਰ, ਉਹਨੂੰ ਕੋਈ ਰੋਟੀ ਟੁੱਕ ਜ਼ਰੂਰ ਖਵਾਓ। ਤੁਹਾਨੂੰ ਰਸਤੇ 'ਤੇ ਜਾਂਦਿਆਂ ਜਾਂ ਬੂਹੇ ਤੋਂ ਬਾਹਰ ਨਿਕਲਦਿਆਂ ਜਾਂ ਫਿਰ ਕਿਸੇ ਰੁੱਖ ਥੱਲੇ ਜਾਂ ਘਾਹ ਵਿੱਚ ਕਿਤੇ ਵੀ ਕੀੜੀਆਂ ਦਾ ਭੌਣ ਦਿਖਾਈ ਦੇਵੇ ਤਾਂ ਉਸ ਦੇ ਉੱਪਰ ਆਟਾ ਅਤੇ ਥੋੜ੍ਹੀ ਜਿਹੀ ਖੰਡ ਜਾਂ ਫਿਰ ਥੋੜ੍ਹੀ ਜਿਹੀ ਸ਼ੱਕਰ ਮਿਲਾ ਦਿਓ, ਉਹ ਉੱਥੇ ਜ਼ਰੂਰ ਪਾ ਦਿਓ। ਜਦੋਂ ਉਹ ਖਾਣਗੇ ਤਾਂ ਆਪੇ ਹੀ ਤੁਹਾਨੂੰ ਪੁੰਨ ਲੱਗੇਗਾ। ਕਿਹਾ ਜਾਂਦਾ ਹੈ ਕਿ ਕਿਸੇ ਦਾ ਢਿੱਡ ਭਰਨ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੁੰਦਾ। ਇਹ ਜੋ ਛੋਟੇ-ਛੋਟੇ ਕੰਮ ਹਨ ਜਿਹੜੇ ਆਪਾਂ ਨੂੰ ਛੋਟੇ ਲੱਗਦੇ ਹਨ, ਪਰ ਦੇਖਣ ਵਿੱਚ ਇਹਨਾਂ ਦਾ ਪੁੰਨ ਕਹਿ ਲਓ ਜਾਂ ਇਹਨਾਂ ਦਾ ਮਹੱਤਵ ਬਹੁਤ ਜ਼ਿਆਦਾ ਹੈ। ਜਦੋਂ ਆਪਾਂ ਐਵੇਂ ਦੇ ਕੰਮ ਕਰਦੇ ਹਾਂ ਤਾਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਕੰਮ ਨਿਮਰਤਾ ਸਿੱਖਣ ਨੂੰ ਮਿਲਦੀ ਹੈ। ਫਿਰ ਜਦੋਂ ਆਪਾਂ ਕਿਸੇ ਵੀ ਜੀਵ ਨੂੰ ਪਾਉਂਦੇ ਹਾਂ ਤਾਂ ਉਸ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਜਿਵੇਂ ਕਿ ਕੀੜੀਆਂ ਨੇ, ਉਹਨਾਂ ਨੂੰ ਇਕਾਗਰਤਾ ਬਹੁਤ ਹੁੰਦੀ ਹੈ, ਉਹ ਏਕਤਾ ਵਿੱਚ ਰਹਿਣਾ ਸਿਖਾਉਂਦੀਆਂ ਹਨ ਅਤੇ ਸੰਘਰਸ਼ ਕਰਨਾ ਸਿਖਾਉਂਦੀਆਂ ਹਨ। ਐਵੇਂ ਹੀ ਮਨੁੱਖ ਨੂੰ ਡਟੇ ਰਹਿਣ ਦੇ ਲਈ ਪ੍ਰੇਰਿਤ ਕਰਦੀਆਂ ਹਨ। ਮਨੁੱਖ ਨੂੰ ਮੁਸ਼ਕਲਾਂ ਦੀ ਘੜੀ ਦੇ ਵਿੱਚ ਡਟੇ ਰਹਿਣਾ ਚਾਹੀਦਾ ਹੈ। ਔਖੇ ਸੌਖੇ ਸਮੇਂ ਦੇ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਮਨੁੱਖ ਕੋਲ ਕੋਈ ਵੀ ਹੀਲਾ ਵਸੀਲਾ ਨਾ ਹੋਵੇ ਤਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ, ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ। ਇਨਸਾਨ ਦੀ ਜ਼ਿੰਦਗੀ ਵਿੱਚ ਰੱਬ ਖੁਦ ਸਹਾਈ ਹੁੰਦਾ ਹੈ, ਕੁਦਰਤ ਉਸ ਦਾ ਸਾਥ ਦਿੰਦੀ ਹੈ, ਉਸ ਦੀ ਜਿੱਤ ਹੁੰਦੀ ਹੈ। ਸਾਧ ਸੰਗਤ ਜੀ, ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਰੱਬ ਉੱਥੇ ਸਹਾਈ ਹੁੰਦਾ ਹੈ ਜੋ ਉੱਦਮ ਅਤੇ ਸੰਘਰਸ਼ ਕਰਨ ਦੀ ਆਪਣੇ ਅੰਦਰ ਜਨੂੰਨ ਰੱਖਦੇ ਹਨ। ਫਿਰ ਉੱਠੋ, ਮਿਹਨਤ ਕਰੋ ਤੇ ਅੱਗੇ ਵਧੋ, ਵਾਹਿਗੁਰੂ ਹੀਲਾ ਵਸੀਲਾ ਕਰ ਦੇਣਗੇ। ਉਸ ਦੇ ਨਾਲ ਚੱਲਣਾ ਸਾਨੂੰ ਹੀ ਪੈਣਾ ਹੈ ਤੇ ਨਾਲੇ ਹੋਰਾਂ ਨੂੰ ਵੀ ਜੋੜੀਏ ਤੇ ਨਾਲ ਲੈ ਕੇ ਚੱਲੀਏ। ਦਾਨ ਪੁੰਨ ਕਰੋ, ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।